ਜੇ ਤਾਂ ਇਹਦੀ ਇਹ ਵਾਲੀ ਪਾਈਪ ਕਰੈਕ ਹੋ ਜੇ, ਇਹ ਹੈਗੀ ਆ ਟਰਬੋ ਵਾਲੀ ਗੱਡੀ ਆਪਣੀ, ਮਾੜੀ ਜਿਹੀ ਕਰੈਕ ਹੁੰਦੀ, ਮਾੜੀ ਜਿਹੀ, ਕਿਉਂਕਿ ਆਪਾਂ ਰੇਸ ਮਾਰਦੇ ਇੱਥੇ ਨਾ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ, ਬਹੁਤ ਜ਼ਿਆਦਾ। ਇੱਕ ਦਿੱਕਤ ਆ ਇਹ ਚੈੱਕ ਕਰ ਲਿਆ ਕਰੋ। ਕੱਲ੍ਹ ਮੈਨੂੰ ਇੱਕ ਵੀਰ ਦਾ ਫੋਨ ਵੀ ਆਇਆ ਸੀਗਾ, ਉਹ ਜਲੰਧਰ ਗੱਡੀ ਦਿਖਾਉਣ ਜਾਂਦਾ ਪਿਆ ਸੀ, ਉਹਦੀ ਗੱਡੀ ਚੋਂ ਡੀਜ਼ਲ ਨਿਕਲਿਆ, ਉਹ ਪਾਣੀ ਨਿਕਲਿਆ ਡੀਜ਼ਲ ਚੋਂ, ਡੀਜ਼ਲ ਵਾਲੇ ਫਿਲਟਰ ਚੋਂ ਵੀ ਪਾਣੀ ਨਿਕਲਿਆ ਤੇ ਟੈਂਕੀ ਚੋਂ ਵੀ ਪਾਣੀ ਨਿਕਲਿਆ। ਉਹ ਵੀਰ ਨਾਲ ਮੇਰੀ ਗੱਲਬਾਤ ਵੀ ਹੋਈ ਸੀ, ਕਿਉਂਕਿ ਉਹਨੂੰ ਜਦੋਂ ਦਿੱਕਤ ਆਈ ਉਹਨੇ ਮੈਨੂੰ ਵੀਡੀਓ ਕਾਲ ਲਾ ਕੇ ਦਿਖਾਇਆ, ਕਹਿੰਦਾ RanJodh ਯਾਰ ਇੱਦਾਂ ਕਰਦੀ ਆ ਵੀ ਕੋਈ ਹੱਲ, ਜਿਹੜੇ ਜਿਹੜੇ ਹੱਲ ਮੈਨੂੰ ਪਤਾ ਸੀ ਮੈਂ ਉਹ ਦੱਸ ਦਿੱਤੇ ਤੇ ਉਹੀ ਤੁਹਾਨੂੰ ਦੱਸਣੇ ਆ। ਇੱਕ ਤਾਂ ਇਹਦੀ ਆਹ ਪਾਈਪ ਚੈੱਕ ਕਰ ਲਿਆ ਕਰੋ ਵੀ ਜੇ ਕਿਤੇ ਮਾੜੀ ਮੋਟ ਕਰੈਕ ਆ। ਇੱਕ ਇਹਦਾ ਆਹ ਵਾਲਾ ਪਲੱਗ, ਜੇ ਤਾਂ ਪਾਣੀ ਵਿੱਚ ਦੀ ਲੰਘੀ ਆ ਤੇ ਆਹ ਵਾਲਾ ਪਲੱਗ, ਇੱਦਾਂ ਉਂਗਲ ਮਾਰ ਲਿਆ ਕਰ, ਆਹ ਵਾਲਾ ਪਲੱਗ। ਇਹ ਪਲੱਗ ਦਾ ਦੱਸਾਂ ਕੀ ਸਿਸਟਮ ਆ? ਅਸੀਂ ਵੀ ਕੱਲ੍ਹ ਕੀ ਕੀਤਾ, ਜਦੋਂ ਸਾਰੀ ਡੁੱਬ ਗਈ ਇਹਨੇ ਰੇਸ ਛੱਡਤੀ, ਪੁਲ ਦੇ ਥੱਲਿਓਂ ਲੰਘਦੇ ਪਏ ਸੀ, ਪੁਲ ਦੇ ਥੱਲਿਓਂ ਲੰਘਦੇ ਲੰਘਦੇ ਤੇ ਮੈਨੂੰ ਛੋਟਾ ਕਹਿੰਦਾ, ਕਹਿੰਦਾ ਛੱਡ ਗਈ, ਕਹਿੰਦਾ ਕੰਮ ਅੱਧ ਪਾਣੀ ਦਾ ਹਲੇ ਪਾਰ ਕੀਤਾ ਹੀ ਆ ਤੇ ਉਧਰੋਂ ਡਰ ਲੱਗੇ ਵੀ ਪਤਾ ਨਹੀਂ ਹੁਣ ਇਹ ਸਿਰੇ ਲੱਗੂਗੀ ਕਿ ਨਹੀਂ ਲੱਗੂਗੀ, ਪਰ ਕਰਮਾਂ ਵਾਲੀ ਨਾ ਲੰਘ ਗਈ।